Radio Punjab Today ਦੇ ਫੇਸਬੁੱਕ ਪੇਜ ਉੱਤੇ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਫਿਰ ਤੋਂ ਸਵਾਗਤ ਹੈ ਜੀ। ਆ ਜਿਹੜੀ ਅੱਗ ਲੱਗੀ ਹੈ, ਹੁਣੇ ਲਾਈਵ ਕੀਤਾ ਸੀ ਫੇਸਬੁੱਕ ਪੇਜ ਦੇ ਉੱਤੇ, ਤਾਂ ਪੀਸੀਆਰ ਦੀ ਜਿਹੜੀ ਗੱਡੀ ਇੱਥੇ ਪਹੁੰਚ ਗਈ ਹੈ ਤੇ ਇਹਨਾਂ ਵਿਅਕਤੀ ਨਾਲ ਵੀ ਗੱਲਬਾਤ ਹੋਈ ਸੀ। ਅੱਗ ਦੇ ਉੱਤੇ ਜਿਹੜਾ ਹਜੇ ਤੱਕ ਪੀਸੀਆਰ ਪਹੁੰਚ ਗਈ ਹੈ ਤੇ
ਹਾਂ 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 ਪਟਿਆਲੇ ਤੋਂ ਹਾਂ।
ਇਹ ਬੜੀ ਭਿਆਨਕ ਜਿਹੜੀ ਆ ਤੁਸੀਂ ਅੱਗ ਦੇਖ ਰਹੇ ਹੋ। ਸੋ ਕਰਤਾ ਫਾਇਰ ਬ੍ਰਿਗੇਡ ਨੂੰ ਇਹਦੇ ਵਿੱਚ, ਕਿਉਂਕਿ ਮੈਂ ਭਾਈ ਸਾਹਿਬ ਹੋਰਾਂ ਨੂੰ ਵੀ ਦਿਖਾ ਦਿਆਂ। ਆਓ ਤੁਹਾਨੂੰ ਥੋੜੀ ਚੀਜ਼ ਦਿਖਾਈਏ, ਇੱਕ ਜਾਂਚ ਦਾ ਵਿਸ਼ਾ ਜਿਹੜਾ ਤੁਸੀਂ ਅੱਗੇ ਫਰਦਰ ਰਿਪੋਰਟ ਕਰਨਾ। ਇਹ ਆਹ ਦੇਖੋ, ਇਹ ਸਾਰਾ ਪੋਲੂਸ਼ਨ ਜਿਹੜਾ ਇੱਥੇ ਜਿਹੜਾ ਏਜੰਸੀਆਂ ਦਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਭਿਆਨਕ ਜਿਹੜੀ ਅੱਗ ਤਾਂ ਪ੍ਰਦੂਸ਼ਣ ਹੈ ਜਿਹੜਾ ਬਿਮਾਰੀਆਂ ਦਾ ਘਰ, ਇਹ ਦੇਖ ਰਹੇ ਹੋ। ਲਗਾਤਾਰ 20-25 ਮਿੰਟ ਤਾਂ ਉਹ ਕਹਿੰਦੇ ਆ, ਪਰ 20 ਮਿੰਟ ਤਾਂ ਮੈਂ ਵੀ ਇੱਥੇ ਲਾਈਵ ਹੋ ਗਿਆ ਸੀ। ਅੱਗ ਇਹਨਾਂ ਨੇ ਜਾਣਬੁੱਝ ਕੇ ਲਾਈ ਗਈ ਹੈ, ਜਿਹੜਾ ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇੱਥੇ ਕੋਈ ਉੱਤੇ ਤਾਰ ਨਹੀਂ ਹੈ, ਕੋਈ ਬੀੜੀ ਦੱਪੇ ਨਾਲ ਅੱਗ ਲੱਗਣ ਵਾਲੀ ਗੱਲ ਨਹੀਂ ਹੈ। ਇਹ ਇੱਕ ਜਾਣ ਕੇ ਅੱਗ ਲਾਈ ਗਈ ਹੈ। ਤੇ ਇੱਥੇ ਵੀ ਆਹ ਦੇਖੋ, ਰਿਮੇਨਸ ਹੈਗੇ ਨੇ ਅੱਗ ਦੇ, ਇਹ ਵੀ ਇੱਥੇ ਅੱਗ ਲੱਗ ਜੂਗੀ। ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਫਿਲਟਰ ਨੇ ਗੱਡੀਆਂ ਦੇ, ਆਹ ਦੇਖੋ, Air filter, diesel filter, Mobil oil filter, ਆ ਢੇਰ ਦਾ ਢੇਰ ਜਿਹੜਾ ਇੱਥੇ ਗੰਦਗੀ ਦਾ ਗੜ੍ਹ ਬਣਾਇਆ ਪਿਆ ਇੱਥੇ, ਤੁਸੀਂ ਦੇਖ ਸਕਦੇ ਹੋ ਇਸ ਬਠਿੰਡਾ ਦੇ ਇੰਡਸਟਰੀਅਲ ਏਰੀਆ ਦੇ ਵਿੱਚ। ਹਾਂ, ਸੋ ਇਹ ਤੁਸੀਂ ਵੀਡੀਓ ਨੂੰ ਦੇਖ ਕੇ ਜਿਹੜਾ ਪੀਸੀਆਰ ਪਹੁੰਚੀ ਹੈ ਇੱਥੇ ਤੇ ਲਾਈਵ ਕੀਤਾ ਸੀਗਾ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ। ਸੋ ਇਹ ਜਿਹੜੀ ਅੱਗ ਤਾਂ ਤੁਹਾਨੂੰ ਇਸ ਕਰਕੇ ਇਹ ਆਪਣੇ ਆਪ ਇੱਕ ਜਾਂਚ ਦਾ ਵਿਸ਼ਾ ਹੈ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਹਮੇਸ਼ਾ ਕਿਸਾਨਾਂ ਨੂੰ ਜਿਹੜਾ ਇੱਕ ਦੋਸ਼ੀ ਬਣਾ ਦਿੱਤਾ ਜਾਂਦਾ ਹੈ ਪ੍ਰਦੂਸ਼ਣ ਦੇ ਲਈ, ਅੱਗ ਦੇ ਲਈ। ਆਹ ਜਿਹੜਾ ਕੋਈ 1 ਘੰਟਾ ਹੋ ਗਿਆ ਤੇ ਕਿਲੋਮੀਟਰਾਂ ਦੇ ਕਿਲੋਮੀਟਰ ਇਹ ਜਿਹੜੀ ਅੱਗ ਲੰਘ, ਧੂੰਆਂ ਲੰਘ ਚੁੱਕਿਆ। ਮੈਨੂੰ ਨਹੀਂ ਪਤਾ ਕਿੱਥੋਂ ਕੁ ਤੱਕ ਲੰਘ ਗਿਆ। ਤੁਸੀਂ ਇਹ ਦੇਖੋ, ਹੁਣ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਦੂਰ ਤੱਕ ਜਿਹੜਾ ਇਹ ਧੂੰਆਂ ਜਿਹੜਾ ਲੰਘ ਚੁੱਕਿਆ। ਸੋ ਇੰਨਾ ਸਮਾਂ ਹੋ ਗਿਆ ਜਿਹੜਾ ਇਸ ਅੱਗ ਲੱਗੀ ਨੂੰ।
ਫੌਜ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਅੱਗ ਦੇਖ ਕੇ ਪਹੁੰਚ ਗਈਆਂ ਇੱਥੇ। ਸੋ ਆਪਣੇ ਆਪ ਇੱਕ ਬੜਾ ਸੈਂਸਿਟਿਵ ਏਰੀਆ ਹੈਗਾ, ਸੈਂਸਿਟਿਵ ਥਾਂ ਹੈਗਾ, ਤੁਸੀਂ ਦੇਖ ਰਹੇ ਹੋ ਇਹ। यही तो मैं ढूंढ रहा हूँ साहब, किसने लगाई है? मैंने तो लाइव किया है इसके ऊपर। हाँ, नहीं, ये देखो ना, प्रदूषण फैलाते हैं तो इन्होंने ही आग लगाई उसी। इनसे पूछो जिनका ये सामान है, इनकी गाड़ियाँ का वर्कशॉप है ये, यही लगाते हैं। ਸੋ ਫੌਜ ਦੀਆਂ ਗੱਡੀਆਂ ਵੀ ਪਹੁੰਚ ਗਈਆਂ ਜੀ ਇੱਥੇ, ਕਿਉਂਕਿ ਇੱਥੇ ਸਭ ਤੋਂ ਵੱਡੀ ਗੱਲ ਸੈਂਸਿਟਿਵ ਏਰੀਆ ਹੈਗਾ ਇੱਥੇ। ਤੁਹਾਨੂੰ ਮੈਂ ਦੱਸਣਾ ਨਹੀਂ ਚਾਹੁੰਦਾਗਾ ਵੀ ਇਹ ਸੈਂਸਿਟਿਵ ਏਰੀਆ ਕਿਉਂ ਹੈ, ਡਿਫੈਂਸ ਨਾਲ ਰਿਲੇਟਡ ਇੱਕ ਗੱਲ ਹੈ। ਇੱਥੇ ਅੱਗ ਲਾਉਣ ਦੀ ਪੂਰਨ ਤੌਰ ਤੇ ਮਨਾਹੀ ਹੈ ਤੇ ਇੱਥੋਂ ਬਿਲਕੁਲ ਹੀ ਨਾਲ ਕੁਛ ਗਜ ਦੇ ਉੱਤੇ ਆਇਲ ਡਿਪੂ ਨੇ ਤੁਸੀਂ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈ।
कचरा जलाना है, फायर ब्रिगेड की गाड़ी को बुलाओ एक।
नहीं, कचरा डिस्पोजल ऑफ करें साहब।
लेके जाओ, गाड़ी में डाल के दूर फेंको इसको, दूर लेके जाओ।
ये कितना साहब, कितना सेंसिटिव एरिया है ये? हैं जी, क्यों साहब? हाँ हाँ। ਸੋ ਆ ਤੁਸੀਂ ਦੇਖ ਰਹੇ ਹੋ ਜੀ, ਜੁੜੇ ਰਹੋ Radio Punjab Today ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਸਮਾਂ ਦੇਖੋ ਕਿੰਨਾ ਹੋ ਗਿਆ, ਹਜੇ ਤੱਕ ਫਾਇਰ ਬ੍ਰਿਗੇਡ ਇੱਥੇ ਨਹੀਂ ਆਈ ਹੈ ਤੇ ਇੱਥੇ ਤੁਰੰਤ ਇੱਕ ਵੱਡੀ ਜਿਹੜੀ ਹੈ ਤਫਤੀਸ਼ ਹੋਣੀ ਚਾਹੀਦੀ ਹੈ ਵੀ ਇਹ ਅੱਗ ਕਿਉਂ ਲੱਗੀ। ਇਹ ਇੱਕ ਵੇਖਣ ਵਾਲੀ ਗੱਲ ਹੈ। ਅੱਗ ਦੀ ਜਿਹੜੀ ਹੈ ਭਿਆਨਕ ਜਿਹੜਾ ਸਥਿਤੀ ਤੇ ਜਗ੍ਹਾ ਨੂੰ ਦੇਖਦੇ ਹੋਏ ਤੁਹਾਨੂੰ ਮੈਂ ਪਹਿਲਾਂ ਦੱਸਿਆ, ਡਿਫੈਂਸ ਦੇ ਬਹੁਤ ਹੀ ਅਹਿਮ ਇੱਥੇ ਜਿਹੜੀਆਂ ਹੈਗੀਆਂ ਨੇ, ਜਿੱਥੇ ਕਿ ਇੱਕਦਮ ਜਿਹੜੇ ਡਿਫੈਂਸ ਦੇ ਲੋਕ ਇਸ ਨੂੰ ਦੇਖਦੇ ਹੋਏ ਆ ਗਏ ਨੇ ਅੱਗ ਨੂੰ, ਕਿਉਂਕਿ ਪਤਾ ਲੱਗਿਆ ਜਦ ਹੀ ਪਹੁੰਚ ਗਏ ਨੇ ਇਹ। ਸੋ ਜੁੜ ਜਾਓ Radio Punjab Today ਦੇ ਨਾਲ, ਜਿੰਨਾ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਹੜੇ ਅੱਗ ਲਾਉਣ ਦੇ ਕਲਪਰੇਟਸ ਆ ਉਹਨਾਂ ਦੀ ਪੜਤਾਲ ਹੋ ਸਕੇ। ਐਂ ਖਹਿੜਾ ਨਹੀਂ ਛੁੱਟਣਾ ਵੀ ਸਾਨੂੰ ਨਹੀਂ ਪਤਾ ਜੀ ਕੌਣ ਅੱਗ ਲਾ ਗਿਆ। ਇਹ ਅੱਗ ਲਵਾਈ ਜਾਂਦੀ ਹੈ ਤੇ ਇਹ ਅੱਗ ਕਿਸ ਮਟੀਰੀਅਲ ਨੂੰ ਲਾਈ ਗਈ ਹੈ, ਕਿਵੇਂ ਲਾਈ ਗਈ ਹੈ, ਆ ਸਾਰਾ ਤੁਸੀਂ ਦੇਖ ਸਕਦੇ ਹੋ। ਹਾਂ ਹਾਂ, ਤੁਹਾਡਾ ਕਸੂਰ ਤਾਂ ਨਹੀਂ ਨਾ ਇਹ? ਹਾਂ, ਇਹ ਤਾਂ ਤੁਹਾਡਾ ਕਸੂਰ ਮੰਨੀਏ ਫਿਰ ਤਾਂ ਅਸੀਂ ਮੰਨੀਏ ਵੀ ਤੁਸੀਂ।